Gul Panag ਫਿਲਮੀ ਦੁਨੀਆ ਤੋਂ ਉਤਰ ਨਜ਼ਰ ਆਈ ਸਿਟੀ ਬਿਊਟੀਫੁਲ chandigarh ਦੇ ਵਿੱਚ ਆਮ ਆਦਮੀ ਦੀ ਟੋਪੀ ਪਾਏ ਚੋਣ ਪ੍ਰਚਾਰ ਕਰਦੀ ਹੋਈ। ਗਲੈਮਰ ਦੀ ਦੁਨੀਆ ਦਾ ਇਹ ਚਿਹਰਾ ਕਦੇ ਬੁਲੇਟ, ਕਦੇ ਸਾਈਕਲ ਤੇ ਕਦੇ ਓਪਨ ਜੀਪ ਦੇ ਵਿੱਚ ਆਮ ਆਦਮੀ ਦੇ ਨਾਮ ਤੇ ਵੋਟ ਮੰਗਦਾ ਨਜ਼ਰ ਆਇਆ। ਜੇਕਰ ਗੱਲ ਕੀਤੀ ਜਾਵੇ ਚੋਣ ਮੈਨੀਫੈਸਟੋ ਦੀ ਤਾਂ ਉਸ ਨੂੰ ਵੀ ਲਸ਼ਕਾ ਕੇ ਪੇਸ਼ ਕੀਤਾ ਗਿਆ। ਕੁੜਤਾ ਜੀਨਸ ਪਾਏ ਮੁਟਿਆਰ chandigarh ਦੀ ਹਰ ਨੁੱਕਰ 'ਚ ਪਹੁੰਚੀ। ਵੈਸੇ ਤਾਂ Gul Panag ਨੂੰ ਟਿਕਟ ਸਵਿਤਾ ਭੱਟੀ ਦੇ ਟਿਕਟ ਠੁਕਰਾਉਣ ਤੋਂ ਬਾਅਦ ਦਿੱਤੀ ਗਈ, ਪਰ ਇਸ ਯੰਗ ਚਿਹਰੇ ਨੇ chandigarh 'ਚ ਵਿਕਾਸ ਦੇ ਵੱਡੇ ਵੱਡੇ ਦਾਅਵੇ ਕੀਤੇ। ਕਦੇ ਅਰਵਿੰਦ ਕੇਜਰੀਵਾਲ, ਕਦੇ ਰੱਬੀ ਸ਼ੇਰਗਿੱਲ ਤੇ ਕਦੇ ਰੋਡੀਜ਼ ਫੇਮ ਰਘੂ ਰਾਮ Gul Panag ਦੇ ਲਈ ਚੋਣ ਪ੍ਰਚਾਰ ਕਰਦੇ ਨਜ਼ਰ ਆਏ। ਪਰ ਹੁਣ ਚੋਣ ਪ੍ਰਚਾਰ ਖਤਮ, ਹੁਣ ਇੱਕ ਦਿਨ ਬਾਅਦ ਜਨਤਾ ਲਿਖੇਗੀ ਫਿਲਮ ਦਾ ਕਲਾਈਮੈਕਸ ਤੇ 16 ਮਈ ਨੂੰ ਹੋਵੇਗਾ ਇਹਨਾਂ ਦੀ ਕਿਸਮਤ ਦਾ ਫੈਸਲਾ।
chandigarh ਤੋਂ ਕਾਂਗਰਸ ਉਮੀਦਵਾਰ ਪਵਨ ਕੁਮਾਰ ਬੰਸਲ, ਜਿਨ੍ਹਾਂ ਦੀ ਉਮੀਦਵਾਰੀ ਲਗਾਤਾਰ ਚਰਚਾ ਦਾ ਵਿਸ਼ਾ ਬਣੀ ਰਹੀ, ਪਰ ਕਾਂਗਰਸ ਨੇ ਆਖਿਰਕਾਰ ਦਾਅ ਬੰਸਲ ਤੇ ਖੇਡਿਆ। ਬੰਸਲ ਪ੍ਰਚਾਰ ਲਈ ਹਰ ਗਲੀ, ਹਰ ਘਰ ਤੱਕ ਪਹੁੰਚੇ, ਪਰ ਵਾਅਦੇ ਘੱਟ ਤੇ ਸਫਾਈ ਜ਼ਿਆਦਾ ਦਿੱਤੀ। ਬੰਸਲ ਲਈ ਵੱਡੀ ਚੁਣੌਤੀ ਬੀਜੇਪੀ ਉਮੀਦਵਾਰ Kirron Kher ਜਾਂ ਫਿਰ ਆਪ ਦੀ ਉਮੀਦਵਾਰ Gul Panag ਨਹੀਂ, ਸਗੋਂ ਲੋਕਾਂ ਦੇ ਦਿਲ ਦਿਮਾਗ ਚੋਂ ਉਹ ਤਸਵੀਰ ਮਿਟਾਉਣਾ ਜਿਸ ਨੇ ਪਵਨ ਕੁਮਾਰ ਬੰਸਲ ਨੂੰ ਰੇਲ ਮੰਤਰੀ ਦੀ ਕੁਰਸੀ ਤੋਂ ਉਤਾਰ ਦਿੱਤਾ। ਪਵਨ ਕੁਮਾਰ ਬੰਸਲ ਦੇ ਪ੍ਰਚਾਰ ਲਈ ਕਾਂਗਰਸ ਦੇ ਕਈ ਵੱਡੇ ਨੇਤਾ ਅੱਗੇ ਆਏ, ਪਰ ਹੁਣ ਹਰ ਕੋਸ਼ਿਸ਼ ਤੇ ਲੱਗ ਚੁੱਕੀ ਹੈ ਰੋਕ ਤੇ ਠੀਕ ਇੱਕ ਦਿਨ ਬਾਅਦ chandigarh ਦੇ ਲੋਕ ਕਰਨਗੇ ਮਤਦਾਨ। ਹੁਣ ਦੇਖਣਾ ਹੋਏਗਾ ਕਿ ਲਗਾਤਾਰ ਜਿੱਤਦੇ ਆ ਰਹੇ ਪਵਨ ਕੁਮਾਰ ਬੰਸਲ ਕੀ ਇੱਕ ਵਾਰ ਫਿਰ ਪਹੁੰਚਣਗੇ lok sabha.
ਬਾਲੀਵੁੱਡ 'ਚ ਇੱਕ ਲੰਬੀ ਪਾਰੀ ਖੇਡਣ ਦੇ ਬਾਅਦ Kirron Kher ਉਤਰੀ ਹੈ 2014 ਦੇ ਚੋਣ ਮੈਦਾਨ ਵਿੱਚ chandigarh ਤੋਂ ਬੀਜੇਪੀ ਉਮੀਦਵਾਰ ਬਣ ਕੇ। ਸ਼ੁਰੂਆਤ ਵਿੱਚ ਕਈ ਦਿੱਕਤਾਂ ਆਈਆਂ, ਆਪਣੀ ਹੀ ਪਾਰਟੀ ਦਾ ਵਿਰੋਧ ਸਹਿਣਾ ਪਿਆ, ਪਰ ਹੌਲੀ-ਹੌਲੀ ਹਰ ਗਲੀ ਨੁੱਕਰ 'ਚ ਜਾ ਕੇ ਕਿਰਨ ਨੇ ਲੋਕਾਂ ਅੱਗੇ ਵੋਟ ਅਪੀਲ ਕੀਤੀ।
ਬੀਜੇਪੀ ਦੇ ਪ੍ਰਧਾਨ ਮੰਤਰੀ ਪਦ ਦੇ ਉਮੀਦਵਾਰ ਨਰਿੰਦਰ ਮੋਦੀ ਵੀ ਕਿਰਨ ਦਾ ਸਮਰਥਨ ਕਰਨ ਲਈ chandigarh ਆਏ। ਨਾਇਕ ਅਨਿਲ ਕਪੂਰ ਨੇ ਵੀ Kirron Kher ਦਾ ਸਮਰਥਨ ਕੀਤਾ ਤੇ ਅਨੁਪਮ ਖੇਰ ਸਾਰੇ ਚੋਣ ਪ੍ਰਚਾਰ ਦੌਰਾਨ ਨਾਲ ਰਹੇ। ਹੁਣ ਵੋਟ ਪਾਉਣ ਲਈ ਜਨਤਾ ਇੱਕ ਦਿਨ ਬਾਅਦ ਬਾਹਰ ਆਏਗੀ ਤੇ ਕਿਰਨ ਦੀ ਕਿਸਮਤ ਦਾ ਫੈਸਲਾ ਕਰੇਗੀ। Kirron Kher ਨੇ ਲੋਕਾਂ ਦੇ ਦਿਲਾਂ 'ਚ ਆਪਣੇ ਲਈ ਕਿੰਨੀ ਕੁ ਜਗ੍ਹਾ ਬਣਾਈ ਹੈ, ਇਸ ਦਾ ਫੈਸਲਾ 16 ਮਈ ਨੂੰ ਹੋਵੇਗਾ।